ਫੂਟੋ ਆਂਡਾ ਭਰਮ ਕਾ, ਮਨ ਹੈ ਪਇਓ ਪਰਗਾਸ।
ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਜੀ, ਇੱਕ ਆਂਡਾ ਸੀ ਨਾ, ਆਂਡਾ, ਆਂਡੇ ਦੇ ਖੋਲ ਦੇ ਅੰਦਰ ਇੱਕ ਆਂਡੇ 'ਚ ਪੰਛੀ ਕੈਦ ਹੈ, ਆਂਡੇ ਦੇ ਵਿੱਚ ਇੱਕ ਪੰਛੀ ਕੈਦ ਹੈ। ਇੱਥੇ ਪਿਆਰੋ ਗੱਲ ਆਂਡੇ ਦੀ ਨਹੀਂ ਹੈ। ਜਦੋਂ ਕਿਸੇ ਪਸ਼ੂ ਦੀ, ਕੁੱਤੇ ਦੀ, ਕਾਂ ਦੀ, ਗਧੇ ਦੀ, ਕਿਤੇ ਹਾਥੀ ਦੀ, ਹੰਸ ਦੀ, ਬਗਲੇ ਦੀ, ਜਦੋਂ ਏਦਾਂ ਗੱਲਾਂ ਚੱਲਦੀਆਂ ਨੇ ਜਾਨਵਰਾਂ ਦੀਆਂ, ਪੰਛੀਆਂ ਦੀਆਂ, ਸਤਿਗੁਰੂ ਜੀ ਏਦਾਂ ਦੇ ਪ੍ਰਮਾਣ ਦਿੰਦੇ ਆ, ਪੱਥਰ ਦੇ ਪ੍ਰਮਾਣ ਦਿੰਦੇ ਆ, ਹੀਰੇ ਲਾਲ ਜਵਾਹਰਾਤਾਂ ਦੇ ਪ੍ਰਮਾਣ ਦਿੰਦੇ ਆ। ਪਿਆਰੋ ਗੱਲ ਤੇ ਸਾਡੀ ਹੁੰਦੀ ਹੈ। ਜੇ ਹੰਸ ਤੇ ਬਗਲੇ ਦੀ ਗੱਲ ਹੋ ਰਹੀ ਹੈ ਤੇ ਸਾਡੀ ਹੋ ਰਹੀ ਹੈ, ਗੱਲ ਗੁਰਮੁਖ ਤੇ ਮਨਮੁਖ ਦੀ ਹੋ ਰਹੀ ਹੈ ਪਿਆਰਿਓ। ਫੂਟੋ ਆਂਡਾ ਭਰਮ ਕਾ ਮਨ ਹੈ ਭਇਆ ਪ੍ਰਗਾਸ। ਜਦੋਂ ਤੱਕ ਵੇਖੋ ਪੰਛੀ ਅੰਡੇ ਦੇ ਖੋਲ ਵਿੱਚ ਕੈਦ ਸੀ, ਉਡਾਰੀ ਨਹੀਂ ਸੀ ਮਾਰ ਸਕਦਾ, ਬਾਹਰਲੀ ਦੁਨੀਆ ਨਹੀਂ ਸੀ ਵੇਖ ਸਕਦਾ। ਪਰ ਜਦੋਂ ਅੰਡੇ ਦਾ ਖੋਲ ਟੁੱਟਾ, ਪੰਛੀ ਨੇ ਉਡਾਰੀਆਂ ਮਾਰੀਆਂ, ਕੈਦ ਚੋਂ ਆਜ਼ਾਦ ਹੋ ਗਿਆ। ਪਹਿਲਾਂ ਕੈਦੀ ਸੀ, ਹੁਣ ਆਜ਼ਾਦ ਹੋ ਗਿਆ। ਹੁਣ ਜਿੱਥੇ ਦਿਲ ਕਰਦਾ ਵਿਚਰਦਾ ਹੈ, ਜਿੱਥੇ ਦਿਲ ਕਰਦਾ ਵਿਚਰਦਾ, ਆਜ਼ਾਦ ਹੋ ਗਿਆ। ਪਿਆਰਿਓ ਏਦਾਂ ਅਸੀਂ ਵਹਿਮਾਂ ਭਰਮਾਂ ਦੇ ਅੰਡਿਆਂ ਦੇ ਵਿੱਚ ਕੈਦ ਹਾਂ, ਵਹਿਮਾਂ ਭਰਮਾਂ ਦੇ ਖੋਲ ਵਿੱਚ ਕੈਦ ਹਾਂ, ਅਸੀਂ ਇਹਨਾਂ ਤੋਂ ਆਜ਼ਾਦ ਨਹੀਂ ਹੋ ਸਕੇ। ਅੱਜ ਸਾਨੂੰ ਬਹੁਤਿਆਂ ਪਖੰਡੀ ਬਾਬਿਆਂ ਨੇ ਕੈਦੀ ਬਣਾਇਆ ਹੋਇਆ ਹੈ। ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਵਿਕਾਰਾਂ ਨੇ ਕੈਦੀ ਬਣਾਇਆ ਹੋਇਆ ਹੈ। ਕੋਈ ਬਿਰਲਾ ਹੈ ਜਿਹੜਾ ਇਹਨਾਂ ਤੋਂ ਖਹਿੜਾ ਛੁਡਾ ਕੇ, ਇਹਨਾਂ ਦੇ ਖੋਲ ਚੋਂ ਨਿਕਲ ਕੇ, ਇਹਨਾਂ ਦੇ ਭਰਮ ਚੋਂ ਨਿਕਲ ਕੇ, ਇਸ ਪਖੰਡ ਰੂਪੀ ਆਂਡੇ ਚੋਂ, ਵਿਕਾਰਾਂ ਰੂਪੀ ਆਂਡੇ ਚੋਂ ਨਿਕਲ ਕੇ ਕੋਈ ਆਜ਼ਾਦੀ ਦੀਆਂ ਉਡਾਰੀਆਂ ਮਾਰਦਾ ਹੋਵੇ। ਤੇ ਪਤਾ ਕਿੱਦਾਂ ਲੱਗੇਗਾ ਵੀ ਹੁਣ ਆਜ਼ਾਦ ਹੋ ਗਏ ਅਸੀਂ? ਪਤਾ ਉਦੋਂ ਲੱਗਣਾ ਪਿਆਰੋ ਜਦੋਂ ਫਿਰ ਸਿੱਖ ਏਦਾਂ ਨਹੀਂ ਨਾ ਹੁੰਦਾ ਵੀ ਮੈਂ ਏਦਾਂ ਲੱਗਦਾ ਵੀ ਤੁਸੀਂ ਸਾਕਤ ਹੋ, ਮੈਂ ਗੁਰਮੁਖ ਹਾਂ। ਪਰ ਸਾਕਤ ਚੋਲਿਆਂ ਵਿੱਚ ਮੇਰੇ ਵਰਗਾ ਵੀ ਹੋ ਸਕਦਾ ਪਿਆਰਿਓ। ਸਾਡੇ ਵਰਗੇ ਸਾਕਤ ਬਹੁਤ ਨੇ। ਕੱਲ ਵੀ ਆਪਾਂ ਬੇਨਤੀ ਕੀਤੀ ਸੀ ਵੀ ਉਹਨਾਂ ਸੱਪਾਂ ਤੋਂ ਖਤਰਾ ਨਹੀਂ ਜਿਹੜੇ ਖੁੱਡਾਂ 'ਚ ਰਹਿੰਦੇ ਐ, ਉਹਨਾਂ ਸੱਪਾਂ ਤੋਂ ਖਤਰਾ ਨਹੀਂ, ਖਤਰਾ ਉਹਨਾਂ ਸੱਪਾਂ ਤੋਂ ਹੈ ਜਿਹੜੇ ਡੇਰਿਆਂ 'ਚ ਰਹਿੰਦੇ ਐ, ਖਤਰਾ ਉਹਨਾਂ ਸੱਪਾਂ ਚੋਂ ਹੈ ਜਿਹੜੇ ਚੋਲਿਆਂ 'ਚ ਰਹਿੰਦੇ ਐ। ਖਤਰਾ ਉਹਨਾਂ ਸੱਪਾਂ ਚੋਂ ਹੈ ਜਿਹੜੇ ਉੱਤੋਂ ਭਲੇ ਮਾਨਸੀ ਦੇ ਕੰਮ ਕਰਕੇ ਵਿਖਾਉਂਦੇ ਆ, ਪਰ ਅੰਦਰ ਸੱਪ ਰੂਪੀ ਜ਼ਹਿਰ ਭਰਿਆ ਹੋਇਆ ਹੈ। ਪਤਾ ਉਦੋਂ ਲੱਗਣਾ ਜਦੋਂ ਸਿੱਖ ਦੀ ਜੀਵਨ ਚੋਂ ਕਰਨੀ ਦੀਆਂ ਝਲਕਾਰਾਂ ਪੈਣਗੀਆਂ, ਜਦੋਂ ਕੁਰਬਾਨੀ ਦੀਆਂ ਝਲਕਾਰਾਂ ਪੈਣਗੀਆਂ, ਪਤਾ ਉਦੋਂ ਲੱਗਣਾ। ਗੱਲਾਂ ਤੇ ਅਸੀਂ ਸਾਰੀ ਕਰ ਲੈਨੇ ਆ, ਗੱਲਾਂ ਤੇ ਮੇਰੇ ਵਰਗਾ ਹੁਣ ਯਾਦ ਕਰਕੇ ਆਉਂਦਾ ਵੀ ਮੈਂ ਅੱਜ ਮਹਿਮਦਪੁਰ ਸੋਤਰ ਜਾ ਕੇ ਇਹ ਸੁਣਾਉਣਾ ਹੈ, ਪਰ ਪਤਾ ਤੇ ਉਦੋਂ ਲੱਗਣਾ ਵੀ ਸਾਹਮਣੇ ਜਦੋਂ ਸੰਗਤ ਦੇ ਸਾਹਮਣੇ ਸੱਚ ਬੋਲ ਕੇ ਸੁਣਾਏਗਾ, ਪਤਾ ਸਵਾਦ ਤੇ ਉਦੋਂ ਆਉਣਾ। ਪਤਾ ਉਦੋਂ ਲੱਗਣਾ ਵੀ ਜਦੋਂ ਡਰਾਬਿਆਂ 'ਚ ਆ ਕੇ, ਲਾਲਚ 'ਚ ਆ ਕੇ ਵਿਕਦਾ ਨਹੀਂ, ਡਰਦਾ ਨਹੀਂ। ਜਿਵੇਂ ਸਾਹਿਬਜ਼ਾਦੇ ਨਾ ਲਾਲਚ ਵਿੱਚ ਆ ਕੇ, ਨਾ ਲਾਲਚ ਵਿੱਚ ਆਏ ਨੇ, ਨਾ ਡਰਾਬਿਆਂ ਤੋਂ ਡਰੇ ਨੇ, ਉਹਨਾਂ ਦੀ ਕਰਨੀ ਤੋਂ ਝਲਕਾਰਾਂ ਪੈਂਦੀਆਂ ਨੇ। ਪਿਆਰਿਓ, ਪੁੱਤ ਅਸੀਂ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕਹਾਉਂਦੇ ਆ, ਪਰ ਅੱਜ ਅਸੀਂ ਵੀ ਡਰਾਬਿਆਂ 'ਚ ਕੈਦ ਆ। ਬਹੁਤੇ ਡਰਾਬਿਆਂ ਦੀ ਕੈਦ 'ਚ ਕੈਦ ਨੇ, ਬਹੁਤੇ ਵਹਿਮਾਂ ਭਰਮਾਂ ਦੀ ਕੈਦ 'ਚੋਂ ਨਹੀਂ ਛੁੱਟੇ ਅਜੇ। ਤਾਂ ਕਰਕੇ ਸਾਨੂੰ ਇਹਨਾਂ ਵਹਿਮਾਂ ਭਰਮਾਂ ਦੇ ਫੋਲ ਦੇ ਵਿੱਚੋਂ ਜਿਹੜੀ ਆਜ਼ਾਦੀ ਦਵਾ ਸਕਦਾ ਹੈ, ਉਹ ਗੁਰੂ ਦਾ ਸ਼ਬਦ ਹੀ ਹੈ ਪਿਆਰਿਓ।